ਹਾਂਜੀ ਸਾਸਤਰੀ ਕਾਲ ਮੈਂ ਸੋਡੀ ਆਪਣੀ ਰਪਿੰਦਰ ਤੇ ਇੱਕ ਨਤਿਕ ਸਾਲ ਦਾ ਮੁੰਡਾ ਆ ਜੀ ਗੁਰਚਕ ਪਰਿਵਾਰ ਦੇ ਵਿੱਚੋਂ ਜੱਟਾਂ ਦਾ ਮੁੰਡਾ ਜੀ 2 ਕਿਲੇ ਪੈਲੀ ਹੈ ਤੇ ਆਪਾਂ ਨੂੰ ਚਾਹੀਦੀ ਆ ਉਹਦੇ ਲਈ ਜੱਟਾਂ ਦੀ ਕੁੜੀ ਤੇ ਆਸਟ੍ਰੇਲੀਆ ਦਾ ਪੀਆਰ ਹੈ ਤੇ ਜਿਹੜੀ ਵੀ ਕੋਈ ਮੇਰੀ ਭੈਣ ਆਸਟ੍ਰੇਲੀਆ ਜਾਣ ਦੀ ਚਾਹਨਾ ਰੱਖਦੀ ਹੈ 2 ਕਿਲੇ ਪੈਲੀ ਦੇ ਵਿੱਚ ਜੇ ਕਰ ਦੋਗੇ ਤਾਂ ਮੇਰੇ ਨਾਲ ਸੰਪਰਕ ਜ਼ਰੂਰ ਕਰੋ ਜੀ ਧੰਨਵਾਦ ਹਾਂਜੀ ਸਾਸਤਰੀ ਕਾਲ ਮੈਂ ਤੁਹਾਡੀ ਆਪਣੀ ਰਪਿੰਦਰ ਤੇ ਆਪਣੇ ਕੋਲੇ ਆਇਆ ਜੀ ਪਟਿਆਲੇ ਏਰੀਏ ਦੇ ਵਿੱਚੋਂ ਮੁੰਡਾ 18 ਕਿਲੇ ਪੈੜੀਆ ਮੁੰਡੇ ਕੋਲੇ ਤੇ ਇੱਥੇ ਆਪਦੀ ਫੈਕਟਰੀ ਹੈ ਤੇ ਕੈਨੇਡਾ ਦੇ ਵਿੱਚ ਤਿੰਨ ਮੁੰਡਿਆਂ ਦਾ ਸਾਂਝਾ ਰੈਸਟੋਰੈਂਟ ਹੈ ਜੀ ਕੁੜੀ ਮੁੰਡੇ ਦੀ ਉਮਰ ਹੈਗੀ ਹੈ 95 ਦਾ ਵਰਥ ਹੈ ਵੀਰ ਦਾ ਆਪਾਂ ਨੂੰ ਕੁੜੀ ਉਮਰ ਚ ਛੋਟੀ ਚਾਹੀਦੀ ਆ ਮੁੰਡੇ ਨਾਲੋਂ ਤੇ ਕੁੜੀ ਚੰਗੇ ਪਰਿਵਾਰ ਦੀ ਹੋਵੇ ਜੀ ਵਧੀਆ ਪੜਾਈ ਵੀ ਟੈਕ ਐਮ ਹਾਂਜੀ ਸਤ ਸ੍ਰੀ ਅਕਾਲ ਮੈਂ ਥੋਡੀ ਆਪਣੀ ਰਪਿੰਦਰ ਇੱਕ 24 ਸਾਲ ਦੀ ਆਪਣੇ ਕੋਲੇ ਮੱਝ ਵੀ ਸਿੰਘਾਂ ਦੀ ਗੁੱਡੀ ਆਈ ਹੈ ਜੀ ਸਸਤਾ ਦੇ ਵਿੱਚ ਵਿਆਹ ਕਰਨਾ ਉਹਨਾਂ ਨੇ ਜੇ ਕੋਈ ਮੇਰਾ ਵੀਰ ਬਿਲਕੁਲ ਕਰੀਬ ਪਰਿਵਾਰ ਦਾ ਮੁੰਡਾ ਹੈ ਜਿਹੜਾ ਮਾੜਾ ਮੋਟਾ ਆਪਦਾ ਘਰ ਦਾ ਕੰਮਕੁਮ ਕਰਦਾ ਹੈ ਕੋਈ ਲੱਕੜ ਦਾ ਕੋਈ ਥਾਸੀ ਦਾ ਵੀ ਸਾਡੇ ਇੱਥੇ ਲੱਗੇ ਛਾਗੀ ਮੁੰਡਾ ਚਾਹੀਦਾ ਆਪਾਂ ਨੂੰ ਇੱਧਰ ਲੁਧਿਆਣਾ ਤੂਰੀ ਤੇ ਖੰਨਾ ਤੇ ਇੱਧਰ ਆਪਣਾ ਜਗਰਾਉਂ ਸਾਈਡ 'ਚ ਧੰਨਵਾਦ ਜੀ ਹਾਂਜੀ ਸਤਿ ਸ੍ਰੀ ਅਕਾਲ ਮੈਂ ਤੁਹਾਡੀ ਆਪਣੀ ਰਪਿੰਦਰ ਤੇ ਲੁਧਿਆਣਾ ਏਰੀਆ ਦੇ ਵਿੱਚੋਂ ਕੈਨੇਡਾ ਪੀਆਰਆ ਆਪਣੇ ਕੋਲੇ ਕੁੜੀ 95 ਦਾ ਬਰਥ ਹੈ 939491 ਇਤੋਂ ਜਿਆਦਾ ਮੁੰਡਾ ਨਾ ਹੋਵੇ 30 32 ਸਾਲ ਦਾ ਮੁੰਡਾ ਚਾਹੀਦਾ ਆਪਾਂ ਨੂੰ ਕੁੜੀ ਥੋੜੀ ਜੀ ਹੈਲਦੀ ਹੈ ਜੀ ਕੈਨੇਡਾ ਪੀਆਰਆ 8 7 ਏਕੀਲਿਆਂ ਦੇ ਵਿੱਚ ਕਰ ਦੇਣਗੇ ਤੇ ਮੁੰਡੇ ਦੀ ਪੜ੍ਹਾਈ ਵਧੀਆ ਹੋਣੀ ਚਾਹੀਦੀ ਹੈ ਜੀ ਘੱਟੋ ਘੱਟ ਬੀਟੈਕ ਹੋਵੇ ਐਮਟੈਕ ਹੋਵੇ ਜਾਂ ਮਾਸਟਰ ਹਾਂਜੀ ਸਾਸਤਰੀ ਕਾਲ ਮੈਂ ਛੋਡੀ ਆਪਣੀ ਰਪਿੰਦਰ ਤੇ ਆਪਣੇ ਕੋਲੇ ਆਈ ਹੈ ਜੀ ਇਟਲੀ ਦੀ ਪੀਆਰ ਕੁੜੀ 87 ਦਾ ਜਨਮ ਹੈ ਭੈਣ ਦਾ ਆਪਾਂ ਨੂੰ ਮੁੰਡਾ ਚਾਹੀਦਾ ਹੈ 5-7 ਕਿਲਿਆਂ ਦੇ ਵਿੱਚ ਤੇ ਕੁੜੀ ਇੱਧਰ ਆਈ ਹੋਈ ਹੈ ਜੀ ਆਪਾਂ ਨੂੰ 5-7 ਕਿਲਿਆਂ ਦੇ ਵਿੱਚ ਮੁੰਡਾ ਚਾਹੀਦਾ ਜੀ ਇਟਲੀ ਦੀ ਪੀਆਰ ਕੁੜੀ ਹੈ ਜੀ ਵੀ ਜੱਟਾਂ ਦੀ ਕੁੜੀ ਹੈ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਧੰਨਵਾਦ ਹਾਂਜੀ ਸਤਿ ਸ੍ਰੀ ਅਕਾਲ ਮੈਂ ਤੁਹਾਡੀ ਆਪਣੀ ਰਪਿੰਦਰ ਤੇ ਆਪਣੇ ਕੋਲੇ ਆਈ ਆ ਜੀ ਰਾਜਪੂਤ ਰਠੌਰਾਂ ਦੀ ਕੁੜੀ ਉਮਰ ਹੈਗੀ ਆ 42 ਸਾਲ ਤੇ ਭੈਣ ਹੈਗੀ ਆ ਬਿਲਕੁਲ ਕੁਮਾਰੀ ਜੀ ਤੇ ਆਪਾਂ ਨੂੰ ਚਾਹੀਦਾ ਹੈ ਇਹਦੇ ਖਾਤਰ ਕੈਨੇਡਾ ਦਾ ਪੀਆਰ ਮੁੰਡਾ ਮਤਲਬ ਦੋਨ ਹੈ ਮਜਵੀ ਸਿੰਘਾ ਤੇ ਆਪਣੀ ਰਮਦਾਸੀ ਸਿੱਖਾਂ ਨੂੰ ਛੱਡ ਕੇ ਕਿਸੇ ਵੀ ਕਾਸਟ ਦਾ ਮੁੰਡਾ ਚੱਲੂਗਾ ਜੀ ਵੀਡੀਓ ਨੂੰ ਕਰ ਦੋ ਦਬਕ ਕੇ ਸ਼ੇਅਰ ਤਾਂ ਕਿ ਇਸ ਭੈਣ ਨੂੰ ਇਸਦਾ ਜੀਵਨ ਸਾਥੀ ਹਾਂਜੀ ਸਸਰੀਕਾਲ ਮੈਂ ਥੋੜੀ ਆਪਣੀ ਰਪਿੰਦਰ ਤੇ ਆਪਣੇ ਕੋਲੇ ਆਇਆ ਜਿੰਨੇ ਮਿਸਤਰੀ ਸਿੰਘਾਂ ਦਾ ਮੁੰਡਾ ਆਪਾਂ ਨੂੰ ਚਾਹੀਦੀ ਆ ਉਹਦੇ ਲਈ ਕੁੜੀ ਉਮਰ ਮੁੰਡੇ ਦੀ ਹੈਗੀ ਐ 35 ਸਾਲ ਤੇ ਮੁੰਡਾ ਹੈਗਾ ਇਟਲੀ ਦਾ ਪੀਆਰ ਆ ਤੇ ਮੁੰਡਾ ਫਿਲਹਾਲ ਦੀ ਕੜੀ ਕੈਨੇਡਾ ਦੇ ਵਿੱਚ ਐ ਤੇ ਕੁੜੀ ਨੂੰ ਵੀ ਕੈਨੇਡਾ ਹੀ ਲੈ ਕੇ ਜਾਊਗਾ ਜੀ ਆਪਾਂ ਨੂੰ ਮਿਸਤਰੀ ਸਿੰਘਾਂ ਦੀ ਕੁੜੀ ਚਾਹੀਦੀ ਆ ਮੁੰਡੇ ਦੇ ਉਮਰ ਦੇ ਮੁਤਾਬਕ ਵੀਡੀਓ ਨੂੰ ਕਰ ਦੋ ਸਭ ਕੇ ਸ਼ਹਿਰ ਤੇ ਮੁੰਡੇ ਦਾ ਏਰੀਆ ਹੈਗਾ ਰਾਏਕੋਟ ਬਸ ਹਾਂਜੀ ਸਤਿ ਸ੍ਰੀ ਅਕਾਲ ਮੈਂ ਸੋਢੀ ਆਪਣੀ ਰਪਿੰਦਰ ਤੇ ਆਪਣੇ ਕੋਲੇ ਬੀ ਐਡ ਕੁੜੀ ਆਈ ਹੈ ਜੀ ਜੱਟਾਂ ਦੀ 8-10 ਕਿਲਿਆਂ ਦੇ ਵਿੱਚ ਮੁੰਡਾ ਚਾਹੀਦਾ ਇੱਧਰ ਸਾਡੇ ਏਰੀਏ ਦੇ ਵਿੱਚ ਲਵੇ ਡੇਲੋਂ ਹਮਦਗੜ ਮੰਡੀ ਧੂਰਕੋਟ ਰਾਏਕੋਟ ਇੱਧਰ ਨੂੰ ਲੱਲੇ ਪੱਬੇ ਜਿਹੜੇ ਸਾਡੇ ਲਵੇ ਲਵੇ ਪਿੰਡ ਨੇ ਇੱਧਰ ਨੂੰ ਕਰ ਦੇਣਗੇ ਜੀ 8-10 ਕਿਲਿਆਂ ਚ ਚਾਹੀਦਾ ਜੱਟਾਂ ਦੀ ਕੁੜੀ ਆ 91 ਦਾ ਵਾਰਨ ਹੈ ਜੀ 91 ਦਾ ਜਨਮ ਹੈ ਤੇ ਵੀਡੀਓ ਨੂੰ ਕਰ ਦਿਓ ਤਾਂਕਿ ਹਾਂਜੀ ਸਤਿ ਸ੍ਰੀ ਅਕਾਲ ਮੈਂ ਤੁਹਾਡੀ ਆਪਣੀ ਰੁਪਿੰਦਰ ਜਿਹੜੀ ਹੁਣ ਮੈਂ ਵੀਡੀਓ ਪਾਉਣ ਲੱਗੀ ਆ ਤੇ ਮੇਰੀ ਹੱਥ ਬਨ ਕੇ ਬੇਨਤੀ ਹੈ ਵੀ ਕਿਸੇ ਦਾ ਮਜ਼ਾਕ ਨਾ ਚੱਕਿਆ ਕਰੋ ਥੋੜੀ ਜੀ ਸਾਨੂੰ ਆਤਮਿਕ ਚੱਕਮੀਜੀ ਗੱਲ ਕਰਨ ਦੀ ਤੇ ਭੈਣ ਨੂੰ ਮਤਲਬ ਹੈਂਡੀਕੈਪਡ ਹੈ ਪੈਰਾਂ ਤੋਂ ਮਤਲਬ ਇੱਕ ਪੈਰ ਤੋਂ ਹੈਂਡੀਕੈਪਡਾ ਥੋੜਾ ਜਿਹਾ ਪੈਰ ਦੱਬ ਕੇ ਤੁਰਦੀ ਹੈ ਭੈਣ ਦਸਾਂ ਕੀਲਿਆਂ ਦੇ ਵਿੱਚ ਉਹਨਾਂ ਨੂੰ ਮੁੰਡਾ ਚਾਹੀਦਾ ਭੈਣ ਬਹੁਤ ਤਕੜੇ ਘਰਵਾਂ ਤੇ ਮੁੰਡਾ ਚਾਹੇ ਦਹਾਜ ਹੋਵੇ ਬੱਚਾ ਨਾ ਹੋਵੇ ਉਹ ਵੀ ਚੱਲ ਜੂਗਾ ਤੇ ਭੈਣ ਦੀ ਉਮਰ ਹੈਗੀ 26 27 ਸਾਲ ਹੈ ਮੁੰਡਾ ਜਿਆਦਾ ਵੱਡਾ ਨਹੀਂ ਚਾਹੀਦਾ 30 ਸਾਲ ਤੱਕ ਚੱਲ ਜੂ ਭੈਣ ਹੈਗੀ ਆ ਮਾਨਸਾ ਏਰੀਏ ਤੋਂ ਤੇ ਦਸਾਂ ਕਿੱल्ल्या ਚ ਮੁੰਡਾ ਜਿਹੜੇ ਮਰਜੀ ਏਰੀਏ ਚ ਹੋਵੇ ਦਸਾਂ ਕਿੱल्ल्या ਚ ਮੁੰਡਾ ਚਾਹੀਦਾ ਜੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤੇ ਮੁੰਡਾ ਚਾਹੇ ਪਹਿਲਾਂ ਛੋਟਾ ਸਟਾਪ ਹੀ ਹੋਇਆ ਹੋਵੇ ਜਿਆਦੇ ਪੈਰ ਨਹੀਂ ਦੱਬਦੀ ਹੈਗੀ ਥੋੜਾ ਘਣਾ ਹੀ ਪਤਾ ਜਾਂ ਨਹੀਂ ਲੱਗਦਾ ਹੈਗਾ ਇਹਨਾਂ ਤੇ ਵੀਡੀਓ ਨੂੰ ਦਬਕੇ ਸ਼ੇਅਰ ਕਰ ਦਿਓ ਤਾਂ ਕਿ ਇਸ ਭੈਣ ਨੂੰ ਇਸਦਾ ਜੀਵਨ ਸਾਫੀ ਜਲਦੀ ਮਿਲ ਸਕੇ ਧੰਨਵਾਦ। ਹਾਂਜੀ ਸਤਿ ਸ੍ਰੀ ਅਕਾਲ ਮੈਂ ਸੋਡੀ ਆਪਣੀ ਰਪਿੰਦਰ ਤੇ ਆਪਣੇ ਕੋਲੇ ਆਈ ਹੋਈ ਐ ਜੀ ਮੱਜੀਬ ਸਿੰਘਾਂ ਦੀ ਕੁੜੀ ਮੁੰਡਾ ਵੀ ਆਪਾਂ ਨੂੰ ਮੱਜੀਬ ਸਿੰਘਾਂ ਦਾ ਹੀ ਚਾਹੀਦਾ ਤੇ ਕੁੜੀ ਦੀ ਉਮਰ ਹੈਗੀ ਐ 22 ਸਾਲ ਤੇ ਪੈਣ ਦੀ ਵਧੀਆ ਪੜ੍ਹਾਈ ਕਰੀ ਹੋਈ ਐ ਤੇ ਬੀਏ ਦੀ ਇਹ ਕਰੀ ਹੋਈ ਹੈ ਮੈਨੂੰ ਲੱਗਦਾ ਹੈ ਕਿ ਡਾਟਾ ਚ ਪਤਾ ਲੱਗੂ ਦੇਖ ਕੇ ਵੀ ਇਹ ਕਰੀ ਹੋਈ ਹੈ ਮੁੰਡਾ ਵੀ ਜਾਦੇ ਪੜਿਆ ਹੋਇਆ ਚਾਹੀਦਾ ਜੀ ਮੁੰਡਾ ਚਾਹੇ ਫੌਜੀ ਹੋਵੇ ਜਾਂ ਮਾਸਟਰ ਕੋਈ ਵੀ ਮਲਾਜਮ ਲੱਗਿਆ ਹੋਵੇ ਭੈਣ ਨੂੰ ਨੀ ਰਿਸ਼ਤਾ ਕਰ ਦੇਣੀ ਹਾਂਜੀ ਸੱਸਰੀ ਕਾਲ ਮੈਂ ਸੋਡੀ ਆਪਣੀ ਲਕਿੰਦਰ ਆਹ ਜਿਹੜੀ ਵੀਡੀਓ ਮੈਂ ਹੁਣ ਪਾਉਣ ਲੱਗਿਆ ਇਹ ਮੈਂ ਕਿਸੇ ਦਾ ਡਾਟਾ ਬੋਲਣ ਖਾਤਰ ਨਹੀਂ ਪਾਈ ਇਹ ਮੈਂ ਉਹ ਕੰਜਰ ਬੰਦਿਆਂ ਖਾਤਰ ਪਾਈ ਹੈ ਜਿਹੜੇ ਆ ਕੇ ਬੈਡ ਕਮੈਂਟ ਤੇ ਖੋਖਲੀਆਂ ਗੱਲਾਂ ਕਰਦੇ ਨੇ ਇਹਦੇ ਵਿੱਚ ਠੀਕ ਹੈ ਜੇ ਕਿਸੇ ਨੇ ਕਰੋੜ ਕੱਢਣੀਆਂ ਹੈਗੇ ਤਾਂ ਮੈਨੂੰ ਪਤਾ ਵੀ ਕੌਣ ਨਹੀਂ ਮੈਨੂੰ ਚੰਗੀ ਤਰ੍ਹਾਂ ਪਤਾ ਸਾਡੇ ਰਿਸ਼ਤੇਦਾਰ ਹੀ ਨੇ ਜਿਹੜੀ ਇਹ ਹਰਕਤ ਕਰ ਸਕਦੇ ਨੇ ਠੀਕ ਹੈ ਜਿਹਦੇ ਵਿੱਚ ਔਕਾਤ ਆ ਜਿਹਦੀ ਜਿਹਦੀ ਔਕਾਤ ਆ ਮੇਰੇ ਨਾਲ ਮੱਥਾ ਲਾਉਣ ਦੀ ਮੈਂ ਚੈਲੰਜ ਕਰਦੀ ਆ ਮੇਰਾ ਇਹਦੇ ਉੱਤੇ ਨੰਬਰ ਵੀ ਛੱਡਿਆ ਹੋਇਆ ਜੇ ਜਾਦੇ ਪੰਗੇ ਲੈਣੇ ਨੇ ਨਾ ਮੈਨੂੰ ਇੰਸਟਾਗ੍ਰam ਦੇ ਵਿੱਚ ਨੰਬਰ ਛੱਡੋ ਆਪਦਾ ਦੱਸ ਕੇ ਛੱਡੋ ਵੀ ਅਸੀਂ ਕਰੋੜ ਕੱਢਣੀਆਂ ਤੇ ਆਈਡੀ ਤੇ ਆ ਕੇ ਬਗਵਾਸ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ ਏ ਮੈਂ ਬਾਰੀ-ਬਾਰੀ ਇਹ ਲਾਈਵ ਮੈਂ ਇੱਥੇ ਤਾਂ ਕਹਿਣੀ ਆ ਵੀ ਆਪਦੇ ਆਪ ਨੂੰ ਸੋਚ ਕੇ ਕਰਿਓ ਜੋ ਵੀ ਕਰਨਾ ਕਿਉਂਕਿ ਮੈਂ ਕੋਈ ਚੁੱਪ ਬੈਠਣ ਵਾਲੀ ਨਹੀਂ ਹੈਗੀ ਜੂੰਡੇ ਇਹ ਜੇ ਪਟੂ ਜਿਹੜੇ ਕਿਸੇ ਨੇ ਨਾ ਪੱਟੇ ਹੋਣਾ ਤੇ ਬੋਧੀਆਂ ਖਲਾਰ ਦੂਆਂ ਕਿ ਘਰੇ ਵੀ ਆ ਸਕਦੀ ਆ ਮੈਂ ਐਨੀ ਨਹੀਂ ਹਾਂਜੀ ਸਾਸਤਰੀ ਕਾਲ ਮੈਂ ਤੁਹਾਡੀ ਆਪਣੀ ਰਪਿੰਦਰ ਤੇ ਆਪਣੇ ਕੋਲੇ ਜੱਟਾਂ ਦੀ ਕੁੜੀ ਆਈ ਹੈ ਜੀ ਏਜ ਹੈਗੀ 35 ਸਾਲ ਤੇ ਪੈਣ ਹੈਗੀ ਆ ਮਾਸਟਰਨੀ ਤੇ ਸਰਕਾਰੀ ਟੀਚਰ ਹੈ ਜੀ ਤੇ ਆਪਾਂ ਨੂੰ ਮੁੰਡਾ ਵੀ ਸਰਕਾਰੀ ਟੀਚਰ ਹੀ ਚਾਹੀਦਾ ਹੈ ਭੈਣ ਤੋਂ ਵੱਡਾ ਹੋਵੇ 2-4 ਸਾਲ ਕੋਈ ਚੱਕਰ ਨਹੀਂ ਤੇ ਮੁੰਡਾ ਜੱਟਾਂ ਦਾ ਹੋਵੇ ਘੱਟੋ-ਘੱਟ 5-6 ਕਿੱਲੇ ਮੁੰਡੇ ਦੇ ਖੋਲ ਹੋਣ ਤੇ ਫੇਰ ਭੈਣ ਕੇ ਰਿਸ਼ਤਾ ਕਰ ਦੇਣਗੇ ਧੂਰੀ ਸੰਗਰੂਰ ਇੱਧਰ ਮਾਨਸੇ ਮੂਨਸੇ ਕਰਨੀ ਸਾਰੇ ਕਿਤੇ ਕਰ ਦੇਣਗੇ ਧੰਨਵਾਦ ਹਾਂਜੀ ਸਾਸਤਰੀ ਘਰ ਮੈਸੋ ਵੀ ਆਪਣੇ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਜੀ ਪੰਡਤਾਂ ਦੀ ਕੁੜੀ 29 ਸਾਲ ਉਮਰ ਆ ਭੈਣ ਦੀ ਡਿਵੋਰਸ ਹੋਇਆ ਹੋਇਆ ਗੁੱਡੀ ਆ ਲਵੇ ਤੇ ਗੁੱਡੀ ਉਹਦੇ ਮਤਲਬ ਤੇ ਕੀ ਰੱਖ ਲੈਣਗੇ ਤੇ ਆਪਾਂ ਨੂੰ ਮੁੰਡਾ ਚਾਹੀਦਾ ਪੰਜ ਚਾਰ ਕਿੱਲਾਂ ਦੇ ਵਿੱਚ ਜੇ ਕੋਈ ਮੇਰਾ ਵੀਰ ਭੈਣ ਨੂੰ ਅਪਣਾਉਣਾ ਚਾਹੁੰਦਾ ਹੈ ਤਾਂ ਕੁੜੀ ਨੂੰ ਕਦੇ-ਕਦੇ ਮਤਲਬ ਆਪਦੇ ਲਵੇ ਲੈ ਕੇ ਆਇਆ ਕਰੂਗੀ ਜੇ ਕੋਈ ਕੁੜੀ ਦੇ ਸਮੇਤ ਭੈਣ ਨੂੰ ਕੋਈ ਅਪਣਾਉਣਾ ਚਾਹੁੰਦਾ ਹੈ ਤਾਂ ਮੇਰੇ ਨਾਲ ਸੰਪਰਕ ਜ਼ਰੂਰ ਕਰੋ ਜੀ ਵੀਡੀਓ ਨੂੰ ਦਬਕੇ ਸ਼ੇਅਰ ਕਰ ਦਿਓ ਧੰਨਵਾਦ ਹਾਂਜੀ ਸਸਰੀ ਕੱਲ ਮੈਂ ਤੁਹਾਡੀ ਆਪਣੀ ਰਪਿੰਦਰ ਤੇ ਆਪਣੇ ਕੋਲੇ ਆਈ ਹੈ ਜੀ ਕੁੜੀ ਕੁੜੀ ਕੋਲੇ ਹੈਗਾ 7 ਸਾਲ ਦਾ ਮੁੰਡਾ ਤੇ ਆਪਾਂ ਨੂੰ 5 ਤੇ 6 ਕਿਲਿਆਂ ਦੇ ਵਿੱਚ ਮੁੰਡਾ ਚਾਹੀਦਾ ਮਾਨਸਾ ਜਾਂ ਬਠਿੰਡਾ ਦੇ ਵਿੱਚ ਧਿਆਨ ਨਾਲ ਸੁਣ ਲਓ ਜੀ ਮਾਨਸਾ ਜਾਂ ਬਠਿੰਡਾ ਦੇ ਵਿੱਚ ਹੀ ਆਪਾਂ ਨੂੰ ਮੁੰਡਾ ਚਾਹੀਦਾ ਹੈ ਕੁੜੀ ਦੀ ਉਮਰ ਹੈਗੀ ਹੈ 33 ਸਾਲ ਵੀਡੀਓ ਨੂੰ ਕਰ ਦਿਓ ਦਬ ਕੇ ਸ਼ੇਅਰ ਤਾਂ ਕਿ ਇਸ ਭੈਣ ਨੂੰ ਇਸ ਦਾ ਜੀਵਨ ਸਾਥੀ ਇਨ੍ਹਾਂ ਦੇ ਇਲਾਕੇ ਜੀ ਮਿਲ ਜੇ ਧੰਨਵਾਦ ਹਾਂਜੀ ਸਸਤਰੀ ਕੱਲ ਜਿਹੜੀ 6 ਫੁੱਟ ਦੀ ਗੁੱਡੀ ਦੀ ਮੈਂ ਵੀਡੀਓ ਪਾਈ ਐ ਜੀ ਇਥੇ ਪੂਰਾ ਧਿਆਨ ਦਿਓ ਤੇ ਦੇਖੋ ਇਹਦੇ ਵਿੱਚ ਮੇਰਾ ਕੋਈ ਫਾਇਦਾ ਨਹੀਂ ਉਹ ਆਪਣੀ ਜਿਵੇਂ ਵੀ ਜਰ ਗਰੀਬ ਘਰੂਆ ਕੁੜੀ ਦੀ ਚਾਹੇ ਤਗੜੇ ਘਰੂਆ ਉਹਦਾ ਆਪਾਂ ਨੂੰ ਕੋਈ ਚੱਕਰ ਨਹੀਂ ਹੈਗਾ ਤੇ ਇਨਾਮ ਜ਼ਰੂਰ ਰੱਖਿਆ ਹੋਇਆ ਜੀ ਪੂਰਾ 1 ਲੱਖ ਰੁਪਿਆ ਤੇ ਇਹਦਾ ਲਾਭ ਉਠਾਉਣ ਦੀ ਕੋਸ਼ਿਸ਼ ਕਰੋ ਮੇਰੇ ਨਾਲ ਸੰਪਰਕ ਜ਼ਰੂਰ ਕਰਿਓ ਇਹ ਗੱਲ ਨੂੰ ਇਗਨੋਰ ਨਾ ਮਾਰਿਓ ਦੇਖੋ ਜੇ ਨੂੰ ਕਿਸੇ ਦਾ ਭਲਾ ਹੋ ਜੂਗਾ ਜੇ ਕਿਸੇ ਦੀ ਰਿਸ਼ਤੇਦਾਰੀ ਚ ਗੈਂਡਪਾਈ ਦੀ ਗੁੱਡੀ ਹੈਗੀ ਹੈ ਬਿਨਾ ਤਾਗਾ ਲਈ ਤਾਂ ਮੇਰੇ ਨਾਲ ਗੱਲ ਨਾ ਕਰਿਓ ਮਿਲ ਲਿਓ ਚੰਗੀ ਤਰ੍ਹਾਂ ਹਾਂਜੀ ਸਾਸਤਰੀ ਕਾਲ ਮੈਂ ਥੋਡੀ ਆਪਣੀ ਰਕਿੰਦਰ ਤੇ ਆਪਣੇ ਕੋਲੇ ਆਈ ਆ ਜੀ ਜੱਟਾਂ ਦੀ ਕੁੜੀ ਤੇ ਭੈਣ ਦੀ ਉਮਰ ਹੈਗੀ ਆ ਸਾਰੀ 23 ਕਿ ਸਾਲ ਤੇ ਵਧੀਆ ਪਰਿਵਾਰ ਚੋਂ ਤਕੜੀ ਫੈਮਿਲੀ ਚੋਂ 30 ਕਿਲੇ ਪੈੜੀ ਆਉਂਦੀ ਹੈ ਭੈਣ ਨੂੰ ਤੇ ਮੁੰਡਾ ਆਪਾਂ ਨੂੰ 30 ਕਿਲੇ ਜਾਂ 40 ਕਿਲੇ ਤਾਂ ਪੈੜੀ ਹੋਵੇ ਮੁੰਡੇ ਕੋਲੇ ਤੇ ਉਤੋਂ ਦੀ ਮੁੰਡਾ ਸਰਕਾਰੀ ਮੁਲਾਜ਼ਮ ਚਾਹੀਦਾ ਜੀ ਆਪਾਂ ਨੂੰ 30 40 ਕਿਲਿਆਂ ਦੇ ਵਿੱਚ ਸਰਕਾਰੀ ਮੁਲਾਜ਼ਮ ਵੀਡੀਓ ਨੂੰ ਕਰ ਦੋ ਦਬਕੇ ਹਾਂਜੀ ਸਤਿ ਸ੍ਰੀ ਅਕਾਲ ਮੈਂ ਥੋੜੀ ਆਪਣੀ ਰਪਿੰਦਰ ਤੇ ਆਪਣੇ ਕੋਲੇ ਆਇਆ ਪੰਜਾਖ ਕੀਲੇ ਚ ਮੁੰਡਾ ਕੈਨੇਡਾ ਪੀਆਰ ਤੇ ਏਰੀਆ ਹੈਗਾ ਮਰੇਲ ਕੋਟਲਾ ਤੇ ਆਪਾਂ ਨੂੰ ਕੁੜੀ ਚਾਹੀਦੀ ਏ ਜੀ ਇੱਥੇ ਹਮਦਗੜ ਮੰਡੀ ਹੋਵੇ ਮਰੇਲ ਕੋਟਲਾ ਹੋਵੇ ਧੂਰੀ ਸੰਗਰੂਰ ਤੇ ਇੱਧਰ ਨਾਪੇ ਗਨੀ ਤੇ ਵੀਰ ਇੱਧਰ ਆਇਆ ਹੋਇਆ ਜੀ ਆਪਾਂ ਨੂੰ ਗੁੱਡੀ ਚਾਹੀਦੀ ਏ ਵੀਰ ਦੀ ਉਮਰ ਹੈਗੀ 30 ਸਾਲ ਕੁੜੀ ਮੁੰਡੇ ਤੋਂ ਛੋਟੀ ਚਾਹੀਦੀ ਏ